ਇਤੀ ਗੌੜੀ ਮਹੱਲਾ ਪੰਜਵਾਂ ਸਲੋਕ ਇਕ ਓੰਕਾਰ ਸਤਿਗੁਰ ਪ੍ਰਸਾਦਿ ਜਲ ਤਲ ਮਹੀਲ ਪੂਰਿਆ ਸੁਆਮੀ ਸਿਰਜਨ ਹਾਰ ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਪੌੜੀ ਏਕਮ ਏਕੰਕਾਰ ਪ੍ਰਭ ਕਰਉ ਬੰਦਨਾ ਧਿਆਏ ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰਉ ਹਰਿ ਰਾਏ ਤਾਂ ਕੀ ਆਸ ਕਲਿਆਣ ਸੁਖ ਜਾਂ ਤੇ ਸਭ ਕਛ ਹੋਏ ਚਾਰਕੁੰਟ ਬਹਿ ਜਿਸ ਭ੍ਰਮਿਓ ਤਿਸ ਬਿਨ ਅਵਰ ਨ ਕੋਇ 베ਦ ਪੁਰਾਨ ਸਿਮਰਤ ਸੁਨੇ ਬਹੁ ਵਿਦ ਕਰੋਂ ਵਿਚਾਰ ਫਤਤ ਉਦਾਰਨ ਭੈ ਹਰਨ ਸੁਖ ਸਾਗਰ ਨਰੰਕਾਰ ਦਾਤਾ ਭੁਗਤਾ ਦੇਨ ਹਾਰ ਤਿਸ ਬਿਨ ਅਵਰ ਨ ਜਾਇ ਜੋ ਚਾਹੈ ਸੋਈ ਮਿਲੇ ਨਾਨਕ ਹਰ ਗੁਣ ਗਾਏ ਗੋਬਿੰਦ ਜਸ ਗਾਈਐ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ ਰਹਾਉ ਸ਼ਲੋਕ ਕਰਉ ਵੰਦਨਾ ਅਨਕ ਵਾਰ ਸਰਨ ਪਰਉ ਹਰ ਰਾਈ ਭ੍ਰਮ ਕਟਿਐ ਨਾਨਕ ਸਾਧ ਸੰਗ ਦੁਤਿਆ ਭਾਉ ਮਿਟਾਈ ਪੌੜੀ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ RAM ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ ਮਰਨ ਮਿਟੈ ਜੀਵਨ ਮਿਲੈ ਬਿਨ ਸਹਿ ਸਗਲ ਕਲੇਸ਼ ਆਪ ਤਜੋ ਗੋਬਿੰਦ ਭਜੋ ਭਾਉ ਭਗਤ ਪਰਵੇਸ਼ ਲਾਭ ਮਿਲੈ ਤੋਟਾਹਿਰ ਹਰ ਦਰਗਹ ਪਤਵੰਤ ਰਾਮ ਨਾਮ ਧਨ ਸੰਚਵੈ ਸਾਚ ਸਾਹ ਭਗਵੰਤ ਉਠਤ ਬੈਠਤ ਹਰ ਭਜੋ ਸਾਧੂ ਸੰਗ ਪਰੀਤ ਨਾਨਕ ਦੁਰਮਤ ਛਟ ਗਈ ਪਾਰ ਬ੍ਰਹਮ ਵਸੇ ਚੀਤ ਸਲੋਕ ਤੀਨ ਬਿਆ ਪਹਿ ਜਗਤ ਕੋ ਤੁਰਿਆ ਪਾਵੇ ਕੋਏ ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ ਪੌੜੀ ਤ੍ਰਿਤੀ ਯਾਤ੍ਰਾ ਗੁਣ ਵਿਖੇ ਫਾਲ ਕਬ ਉਤਮ ਕਬ ਨੀਚ ਨਰਕ ਸੁਰਗ ਭ੍ਰਮ ਤੋ ਘਣੋ ਸਦਾ ਸੰਘਾਰੈ ਮੀਚ ਹਰਖ ਸੋਗ ਸਹਿ ਸਾ ਸੰਸਾਰ ਹਉ ਹਉ ਕਰਤ ਬਿਹਾਇ ਜਿਨ ਕੀ ਏ ਤਿਸਹਿ ਨਾ ਜਾਣਨੀ ਚਿਤ ਵਹਿ ਅਨਕ ਉਪਾਇ ਆਦ ਬਿਆਦ ਉਪਾਦ ਰਸ ਕਬਹੁ ਨਾ ਟੂਟੈ ਤਾਪ ਪਾਰ ਬਨਮ ਪੂਰਨ ਧਨੀ ਨਹਿ ਬੂਜੈ ਪ੍ਰਤਾਪ ਮੋਹ ਭਰਮ ਬੂਡਤ ਘਣੋ ਮਹਾਂ ਨਰਕ ਮਹਿ ਵਾਸ ਕਰ ਕਿਰਪਾ ਪ੍ਰਭ ਰਾਖ લેਹੁ ਨਾਨਕ ਤੇਰੀ ਆਸ ਸ਼ਲੋਕ ਚਤੁਰ ਸਿਆਣਾ ਸੁਗੜ ਸੋਏ ਜਿਨ ਤਜਿਆ ਅਬਮਾਨ ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰ ਨਾਮ ਪੌੜੀ ਚਤੁਰਥ ਚਾਰੇ ਵੇਦ ਸੁਣ ਸੋਧਿਉ ਤਤ ਬੀਚਾਰ ਸਰਬ ਖੀਮ ਕਲਿਆਣ ਨਿਧ ਰਾਮ ਨਾਮ ਜਪ ਸਾਰ ਨਰਕ ਨਿਵਾਰੈ ਦੁਖ ਹਰੈ ਤੂ ਟਹ ਅਨਕ ਕਲੇਸ਼ ਮੀਚੁ ਹਟੈ ਜਮ ਤੇ ਛਟੈ ਹਰ ਕੀਰਤਨ ਪਰਵੇਸ ਭਾਉ ਬਿਨਸੈ ਅਮਰ ਤਰਸੈ ਰੰਗ ਰਤੇ ਨਿਰੰਕਾਰ ਦੁਖ ਦਾਰਦ ਅਪਵਿੱਤਰਤਾ ਨਾ ਸਹਿ ਨਾਮ ਆਧਾਰ ਸੁਰ ਨਰ ਮਨ ਜਨ ਖੋਜਤੇ ਸੁਖ ਸਾਗਰ ਗੋਪਾਲ ਮਨ ਨਿਰਮਲ ਮੁਖ ਉਜਲਾ ਹੋਏ ਨਾਨਕ ਸਾਧ ਰਵਾਲ ਸ਼ਲੋਕ ਪੰਜ ਬਕਾਰ ਮਨ ਮਹਿ ਬਸੇ ਰਾਕੇ ਮਾਇਆ ਸੰਗ ਸਾਧ ਸੰਗ ਹੋਏ ਨਿਰਮਲਾ ਨਾਨਕ ਪ੍ਰਭ ਕੈ ਰੰਗ ਪੌੜੀ ਪੰਚਮ ਪੰਚ ਪ੍ਰਧਾਨ ਤੇ ਜੇ ਜਾਣਿਉ ਪਰਪੰਚ ਕੁਸਮ ਬਾਸ ਬਹੁ ਰੰਗ ਘਣੋ ਸਭ ਮਿਥਿਆ ਬਲਬੰਚ ਨਹਿ ਜਾਪੈ ਨਹਿ ਬੂਜੀਐ ਨਹਿ ਕਛ ਕਰਤ ਵਿਚਾਰ ਸਵਾਦ ਮੋਹ ਰਸ ਬੀਧਿਉ ਅਗਿਆਨ ਰਚਿਉ ਸੰਸਾਰ ਜਨਮ ਮਰਨ ਬਹੁ ਜੋਨ ਭ੍ਰਮਣ ਕੀਨੇ ਕਰਮ ਅਨੇਕ ਰਚਨਹ ਨਨਹ ਸਿਮਰਿਓ ਮਨ ਨਾ ਵਿਚਾਰ ਬਵੇਕ ਭਾਉ ਭਗਤ ਭਗਵਾਨ ਸੰਗ ਮਾਇਆ ਲਿਪਤ ਨਾਰੰਚ ਨਾਨਕ ਬਿਰਲੇ ਪਾਈਐ ਜੋ ਨਾਰ ਚਹ ਪਰਪੰਚ ਸਲੋਕ ਖਟ ਸਾਸਤਰ ਉਚੋ ਕਹੈ ਅੰਤ ਨ ਪਾਰਾ ਵਾਰ ਭਗਤ ਸੋ ਹੈ ਗੁਣ ਗਾਵਤੇ ਨਾਨਕ ਪ੍ਰਭ ਕੈ ਦਵਾਰ ਪਾਉੜੀ ਕਸਟਮ ਕਾਟ ਸਾਸਤਰ ਕਹੈ ਸਿਮਰਤ ਕਥ ਹੈ ਅਨੇਕ ਊਤਮ ਊਚੋ ਪਾਰ ਬ੍ਰਹਮ ਗੁਣ ਅੰਤ ਨਾ ਜਾਣਹਿ ਸੇਖ ਨਾਰਦ मुनि जन ਸੁਖ ਵਿਆਸ ਜਸ ਗਾਵਤ ਗੋਵਿੰਦ ਰਸ ਗੀਦੇ ਹਰਿ ਸਿਉ ਬੀਦੇ ਭਗਤ ਰਚੇ ਭਗਵੰਤ ਮੋਹ ਮਾਨ ਭ੍ਰਮ ਬਿਨਸਿਓ ਪਾਈ ਸਰਨ ਦਯਾਲ ਚਰਨ ਕਮਲ ਮਨ ਤਨ ਬਸੇ ਦਰਸ਼ਨ ਦੇਖਣ ਹਾਲ ਲਾਭ ਮਿਲੈ ਤੋਟਾ ਹਿਰੈ ਸਾਧ ਸੰਗ ਲਿਵ ਲਾਏ ਖਾਟ ਖਜ਼ਾਨਾ ਗੁਣ ਨਿਧ ਹਰੇ ਨਾਨਕ ਨਾਮ ਧਿਆਏ ਸਲੋਕ ਸੰਤ ਮੰਡਲ ਹਰ ਜਸ ਕਥੈ ਬੋਲੈ ਸਤ ਸੁਭਾਏ ਨਾਨਕ ਮਨ ਸੰਤੋਖੀਐ ਏਕਸ ਸਿਉ ਲਿਵ ਲਾਏ ਆਉੜੀ ਸਫਤਮ ਸੰਚੋ ਨਾਮ ਧੰਨ ਟੂਟ ਨਾ ਜਾਹੇ ਪੰਧਾਰ ਸੰਤ ਸੰਗਤ ਮਹਿ ਪਾਈਐ ਅੰਤ ਨਾ ਪਾਰਾ ਵਾਰ ਆਪ ਤਜੋ ਗੋਬਿੰਦ ਭਜੋ ਸਰਨ ਪਰੋ ਹਰ ਰਾਈ ਦੂਖ ਹਰੈ ਭਵ ਜਲ ਤਰੈ ਮਨ ਚਿੰਦੇ ਆ ਫਲ ਪਾਏ ਆਠ ਪਹਿਰ ਮਨ ਹਰ ਜਪੈ ਸਫਲ ਜਨਮ ਪਰਵਾਨ ਅੰਤਰ ਬਾਹਰ ਸਦਾ ਸੰਗ ਕਰਨੈ ਹਾਰ ਪਛਾਨ ਸੋ ਸਾਜਨ ਸੋ ਸਖਾ ਮੀਤ ਜੋ ਹਰ ਕੀ ਮਤ ਦੇ ਨਾਨਕ ਤਿਸ ਬਲਿ ਹਾਰ ਲੈ ਹਰ ਹਰ ਨਾਮ ਜਪੇ ਸਨੋਕ ਆਠ ਪਹਿਰ ਗੁਨ ਗਾਈਐ ਤਜਿਐ ਅਵਰ ਜੰਜਾਲ ਜਮ ਕੰਕਰ ਜੋਹਿ ਨਾ ਸਕੈ ਨਾਨਕ ਪ੍ਰਭੂ ਦਿਆਲ ਪੌੜੀ ਅਸ਼ਟਮੀ ਅਸ਼ਟ ਸਿੱਧ ਨਵ ਨਿੱਧ ਸਗਲ ਪਦਾਰਥ ਪੂਰਨ ਬੁੱਧ ਕਵਲ ਪਰਗਾਸ ਸਦਾ ਆਨੰਦ ਨਿਰਮਲ ਰੀਤ ਨਰੋਧਰ ਮੰਤ ਸਗਲ ਧਰਮ ਪਵਿੱਤਰ ਇਸ਼ਨਾਨ ਸਭ ਮਹਿ ਊਚ ਬਸੇਖ ਗਿਆਨ ਹਰ ਹਰ ਭਜਨ ਪੂਰੇ ਗੁਰ ਸੰਗ ਜਪ ਤਰੀਐ ਨਾਨਕ ਨਾਮ ਹਰ ਰੰਗ ਸਾਲੋਕ ਨਾਰਾਇਣ ਨਹਿ ਸਿਮਰਿਓ ਮੋਹਿਓ ਸਵਾਦ ਬਿਕਾਰ ਨਾਨਕ ਨਾਮ ਬਸਾਰਿਐ ਨਰਕ ਸੁਰਗ ਅਵਤਾਰ ਪੌੜੀ ਨੌਮੀ ਨਵੇਂ ਛਿਦਰ ਅਪਵੀਤ ਹਰ ਨਾਮ ਨਾ ਜਪਹਿ ਕਰਤ ਬਪਰੀਤ ਪਰ ਤ੍ਰਇ ਰਮਹਿ ਬਕਹਿ ਸਾਦ ਨਿੰਦ ਕਰਨ ਨਾ ਸੁਨਹੀ ਹਰ ਜਸ ਬਿੰਦ ਫਿਰੈ ਪਰ ਦਰਬ ਉਧਰ ਕਹਿ ਤਾਈ ਅਗੇ ਨਾ ਨਿਵਰੇ ਤ੍ਰਿਸ਼ਨਾ ਨਾ 부ਝਾਈ ਹਰ ਸੇਵਾ ਬਿਨ ਇਹ ਫਲ ਲਾਗੇ ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ ਸ਼ਲੋਕ ਦਸ ਜਿਸ ਖੋਜਤ ਮੈਂ ਫਿਰਿਓ ਜਤ ਦੇਖੋ ਤਤ ਸੋਏ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ ਪੌੜੀ ਦਸਮੀ ਦਸ ਦਵਾਰ ਬਸ ਕੀਨੇ ਮਨ ਸੰਤੋਖ ਨਾਮ ਜਪ ਲੀਨੇ ਕਰਨੀ ਸੁਣੀਐ ਜਸ ਗੋਪਾਲ ਨੈਣੀ ਪੇਖਤ ਸਾਧ ਦਇਆਲ ਰਸਨਾ ਗੁਣ ਗਾਵੇ ਬੇਅੰਤ ਮਨ ਮਹਿ ਚਿਤਵੇ ਪੂਰਨ ਭਗਵੰਤ ਹਸਤ ਚਰਨ ਸੰਤ ਟਹਿਲ ਕਮਾਈਐ ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ ਸਲੋਕ ਏਕੋ ਏਕ ਬਖਾਨੀਐ ਬਿਰਲਾ ਜਾਣੈ ਸਵਾਦ ਗੁਣ ਗੋਬਿੰਦਨਾ ਜਾਣੀ ਐ ਨਾਨਕ ਸਭ ਬਿਸਮਾਦ ਪੌੜੀ ਇਕਾਦ